ਬਿਜਲੀ ਵਿਭਾਗ ਦੇਣ ਲੱਗਾ ਵੱਡਾ ਝਟਕਾ। ਪੰਜਾਬ 'ਚ ਮਹਿੰਗੀ ਹੋਣ ਜਾ ਰਹੀ ਹੈ ਬਿਜਲੀ। ਬਿਜਲੀ ਦੀਆਂ ਦਰਾਂ 'ਚ ਹੋਵੇਗਾ ਵਾਧਾ। ਕੀ ਮੁਫਤ ਬਿਜਲੀ ਦੇ ਬੋਝ ਦੀ ਪੰਡ ਹੁਣ ਵਿਭਾਗ ਨੂੰ ਲੱਗਣ ਲੱਗੀ ਭਾਰੀ? ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। Sky News Punjab ਦੇ ਵੱਲੋਂ ਅਕਸਰ ਹੀ ਵੱਖੋ-ਵੱਖ ਮੁੱਦਿਆਂ ਨੂੰ ਲੈ ਕੇ ਵੱਖੋ-ਵੱਖ ਤੱਥਾਂ ਤੇ ਅੰਕੜੇ ਦੇ ਆਧਾਰ ਦੇ ਉੱਤੇ ਤੁਹਾਡੇ ਨਾਲ ਰਿਪੋਰਟਸ ਪੇਸ਼ ਕੀਤੀਆਂ ਜਾਂਦੀਆਂ ਨੇ। ਤੁਹਾਡੇ ਨਾਲ ਰਿਪੋਰਟ ਸਾਂਝੀਆਂ ਕਰਨ ਦੇ ਨਾਲ ਨਾਲ ਆਵਾਜ਼ ਜੋ ਹੈ ਉਹ ਸਰਕਾਰ ਅਤੇ ਪ੍ਰਸ਼ਾਸਨ ਤੱਕ ਵੀ ਪਹੁੰਚਾਉਣ ਦੀ ਜਿੱਥੇ ਕੋਸ਼ਿਸ਼ ਕਰਦੇ ਹਾਂ, ਉੱਥੇ ਹੀ ਅੱਜ ਮੁੱਦਾ ਲੈ ਕੇ ਆਏ ਹਾਂ ਇੱਕ ਨਵੀਂ ਜੋ ਚਰਚਾ ਛਿੜੀ ਹੈ ਪੰਜਾਬ ਦੇ ਵਿੱਚ ਬਿਜਲੀ ਦਰਾਂ ਦੀਆਂ ਮਹਿੰਗੇ ਹੋਣ ਨੂੰ ਲੈ ਕੇ। ਤਾਂ ਪੰਜਾਬ ਦੇ ਵਿੱਚ ਮੁਫਤ ਬਿਜਲੀ ਦਾ ਆਨੰਦ ਲੈ ਰਹੇ ਖਪਤਕਾਰਾਂ ਦੇ ਨਾਲ ਨਾਲ ਸਸਤੀ ਬਿਜਲੀ ਲੈ ਰਹੇ ਕਾਰੋਬਾਰੀਆਂ ਨੂੰ ਇੱਕ ਵੱਡਾ ਝਟਕਾ ਲੱਗ ਸਕਦਾ ਹੈ। ਤੇ ਇਸ ਚਰਚਾ ਤੋਂ ਬਾਅਦ ਹੁਣ ਚਿੰਤਾ ਜ਼ਰੂਰ ਵੱਧ ਗਈ ਹੈ। ਆਓ ਦੇਖਦੇ ਹਾਂ ਇਹ ਰਿਪੋਰਟ। ਤਾਂ ਪੰਜਾਬ ਵਿੱਚ ਮੁਫਤ ਬਿਜਲੀ ਦਾ ਆਨੰਦ ਲੈ ਰਹੇ ਖਪਤਕਾਰਾਂ ਦੇ ਨਾਲ ਨਾਲ ਸਸਤੀ ਬਿਜਲੀ ਲੈ ਰਹੇ ਕਾਰੋਬਾਰੀਆਂ ਨੂੰ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਮੁਫਤ ਬਿਜਲੀ ਦੇ ਬੋਝ ਦੀ ਪੰਡ ਹੁਣ ਵਿਭਾਗ ਨੂੰ ਭਾਰੀ ਲੱਗਣ ਲੱਗੀ ਹੈ, ਜਿਸ ਦੇ ਲਈ ਹੁਣ ਬਿਜਲੀ ਦਰਾਂ ਵਿੱਚ ਗਿਆਰਾਂ ਫੀਸਦੀ ਵਾਧਾ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਪਾਵਰਕਾਮ ਨੇ ਪੰਜਾਬ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਨੂੰ ਭੇਜੀ ਆਪਣੀ ਸਾਲਾਨਾ ਰੈਵਨਿਊ ਰਿਕੁਆਇਰਮੈਂਟ ਰਿਪੋਰਟ ਦੇ ਵਿੱਚ ਇਸ ਸੰਬੰਧੀ ਤਜਵੀਜ਼ ਰੱਖੀ ਹੈ। ਕਮਿਸ਼ਨ ਵੱਲੋਂ ਇਸ ਨੂੰ ਜਲਦ ਹੀ ਹਰੀ ਝੰਡੀ ਦਿੱਤੀ ਜਾ ਸਕਦੀ ਹੈ। ਹਾਲਾਂਕਿ ਪਾਵਰਕਾਮ ਦੇ ਅਧਿਕਾਰੀ ਤਰਕ ਦੇ ਰਹੇ ਨੇ ਕਿ ਦੋ ਹਜ਼ਾਰ ਦਸ ਦੇ ਵਿੱਚ ਪਾਵਰਕਾਮ ਦੇ ਬਣਨ ਤੋਂ ਬਾਅਦ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਬਿਜਲੀ ਦਰਾਂ ਦੇ ਵਿੱਚ ਇਹ ਸਭ ਤੋਂ ਘੱਟ ਵਾਧਾ ਰਹੇਗਾ। ਨਾਲ ਹੀ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਘਰੇਲੂ ਖਪਤਕਾਰਾਂ ਨੂੰ ਤਿੰਨ ਸੌ ਯੂਨਿਟ ਬਿਜਲੀ ਪਹਿਲਾਂ ਹੀ ਮੁਫਤ ਦਿੱਤੀ ਜਾ ਰਹੀ ਹੈ ਤੇ ਖੇਤੀ ਸੈਕਟਰ ਨੂੰ ਵੀ ਇਹ ਮੁਫਤ ਮਿਲ ਰਿਹਾ ਹੈ। ਅਜਿਹੇ 'ਚ ਬਿਜਲੀ ਦਰਾਂ ਦਾ ਸਭ ਤੋਂ ਜ਼ਿਆਦਾ ਅਸਰ ਕਾਰੋਬਾਰੀਆਂ ਤੇ ਉਦਯੋਗਪਤੀਆਂ ਤੇ ਹੀ ਪਵੇਗਾ ਤੇ ਤਿੰਨ ਸੌ ਯੂਨਿਟ ਤੋਂ ਵੱਧ ਖਪਤ ਕਰਨ ਵਾਲੇ ਲੋਕਾਂ ਨੂੰ ਵੀ ਝਟਕਾ ਲੱਗੇਗਾ। ਇੱਕ ਰਿਪੋਰਟ ਅਨੁਸਾਰ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਅੰਤ ਤੱਕ ਪਾਵਰਕਾਮ ਦਾ ਕੁੱਲ ਸੰਚਿਤ ਮਾਲੀਆ ਘਾਟਾ ਚੁਰੰਜਾ ਸੌ ਕਰੋੜ ਰੁਪਏ ਹੋਵੇਗਾ ਤੇ ਇਸ ਘਾਟੇ ਦਾ ਮੁੱਖ ਕਾਰਨ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਦੇ ਮੱਦੇਨਜ਼ਰ ਤਤਕਾਲੀ ਚੰਨੀ ਸਰਕਾਰ ਵੱਲੋਂ ਬਿਜਲੀ ਦਰਾਂ ਦੇ ਵਿੱਚ ਇੱਕ ਫੀਸਦੀ ਦੀ ਕਟੌਤੀ ਅਤੇ ਉਸ ਤੋਂ ਬਾਅਦ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਮਾਨ ਸਰਕਾਰ ਵੱਲੋਂ ਬਿਜਲੀ ਦਰਾਂ ਦੇ ਵਿੱਚ ਕੋਈ ਵਾਧਾ ਨਾ ਕਰਨਾ ਹੈ, ਜਿਸ ਕਾਰਨ ਵਿੱਤੀ ਸਾਲ ਦੋ ਹਜ਼ਾਰ ਬਾਈ ਤੇਈ ਵਿੱਚ ਪਾਵਰਕਾਮ ਨੂੰ ਲਗਭਗ ਤਰੇਹਠ ਸੌ ਕਰੋੜ ਰੁਪਏ ਦੇ ਮਾਲੀਆ ਘਾਟੇ ਦਾ ਸਾਹਮਣਾ ਕਰਨਾ ਪਿਆ। ਸਾਲ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਦੇਸ਼ ਭਰ 'ਚ ਕੋਲੇ ਦਾ ਸੰਕਟ ਸੀ, ਜਿਸ ਕਾਰਨ ਬਾਹਰੋਂ ਕੋਲਾ ਦਰਾਮਦ ਕਰਨ ਅਤੇ ਬਿਜਲੀ ਖਰੀਦ ਮੁੱਲ ਦੇ ਵਿੱਚ ਚਾਰ ਸੌ ਕਰੋੜ ਰੁਪਏ ਦਾ ਵਾਧਾ ਹੋਇਆ ਸੀ। ਇਹ ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੱਖ-ਵੱਖ ਸਰੋਤਾਂ ਤੋਂ ਇਕੱਠੀ ਕੀਤੀ ਗਈ ਹੈ। ਤਾਂ ਟਰਾਂਸਮਿਸ਼ਨ ਚਾਰजेस ਵੀ ਛੇ ਸੌ ਕਰੋੜ ਰੁਪਏ ਵਧੇ ਨੇ। ਇਸ ਦੇ ਨਾਲ ਹੀ ਛੇਵੀਂ ਤਨਖਾਹ ਕਮਿਸ਼ਨ ਦੇ ਲਾਗੂ ਹੋਣ ਨਾਲ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਖਰਚ ਸਤਾਰਾਂ ਸੌ ਕਰੋੜ ਰੁਪਏ ਵੱਧ ਗਿਆ ਤੇ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਵਿੱਚ ਬਿਜਲੀ ਸਬਸਿਡੀ ਬਾਈ ਹਜ਼ਾਰ ਕਰੋੜ ਰੁਪਏ ਤੱਕ ਪਹੁੰਚ ਜਾਵੇਗੀ। ਇਸ ਵਿੱਚ ਘਰੇਲੂ ਖਪਤਕਾਰਾਂ ਨੂੰ ਤਿੰਨ ਸੌ ਯੂਨਿਟ ਮੁਫਤ ਬਿਜਲੀ ਦੇਣ ਦੀ ਸਬਸਿਡੀ ਨੌਂ ਹਜ਼ਾਰ ਕਰੋੜ ਰੁਪਏ ਹੋਵੇਗੀ, ਜਦਕਿ ਉਦਯੋਗਿਕ ਖੇਤਰ ਲਈ ਇਹ ਤਿੰਨ ਸੌ ਕਰੋੜ ਰੁਪਏ ਅਤੇ ਖੇਤੀਬਾੜੀ ਲਈ ਇੱਕ ਹਜ਼ਾਰ ਕਰੋੜ ਰੁਪਏ ਤੱਕ ਦੀ ਸਬਸਿਡੀ ਹੋਵੇਗੀ। ਹਾਲਾਂਕਿ ਇਸ ਸਭ ਨੂੰ ਲੈ ਕੇ ਅਸੀਂ ਪਾਵਰਕਾਮ ਅਧਿਕਾਰੀ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਕੀ ਕੁਝ ਉਹਨਾਂ ਕਿਹਾ ਹੈ, ਆਓ ਸੁਣਦੇ ਹਾਂ। ਤਾਂ ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਟ੍ਰੇਡ ਯੂਨੀਅਨ ਦੇ ਪ੍ਰੈਜ਼ੀਡੈਂਟ ਹਰਮੇਸ਼ ਧੀਮਾਨ ਜੀ ਜੁੜੇ ਨੇ। ਸਭ ਤੋਂ ਪਹਿਲਾਂ Sky News Punjab ਤੇ ਬਹੁਤ ਬਹੁਤ ਸਵਾਗਤ ਹੈ ਸਰ।
ਓਕੇ, thank you ਜੀ, thank you.
ਚਰਚਾਵਾਂ ਛਿੜ ਗਈਆਂ ਨੇ ਕਿ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਹੋ ਸਕਦਾ ਹੈ, ਕੀ ਤੁਹਾਡੇ ਕੋਲ ਇਸ ਬਾਬਤ ਕੋਈ ਨੋਟੀਫਿਕੇਸ਼ਨ ਆਇਆ ਹੈ?
ਨਹੀਂ, ਅਜੇ ਤੱਕ ਤਾਂ ਕੋਈ ਨੋਟੀਫਿਕੇਸ਼ਨ ਆਇਆ ਨਹੀਂ, ਨਾ ਹੀ ਕੋਈ ਮੇਰੇ ਇਸ ਗੱਲ ਦੇ ਧਿਆਨ ਵਿੱਚ ਹੈਗੀ ਅਜੇ ਤੱਕ ਤਾਂ।
ਗੱਲ ਕੀਤੀ ਜਾਵੇ, ਇਹ ਲਗਾਤਾਰ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਜਾ ਰਿਹਾ, ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਜ਼ਿਕਰ ਹੋਇਆ ਸੀ। ਤੇ ਤੁਸੀਂ ਇਹ ਸਾਰੇ ਸਿਨੈਰੀਓ ਨੂੰ ਕਿੱਦਾਂ ਦੇਖਦੇ ਹੋ, ਜਿਸ ਤਰੀਕੇ ਦੇ ਨਾਲ ਤਿੰਨ ਸੌ ਯੂਨਿਟ ਫ੍ਰੀ ਕੀਤੀ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਪੰਜਾਬ ਦੇ ਲਈ ਖਤਰਾ ਬਣ ਸਕਦਾ ਹੈ?
ਹਾਂ, ਬਿਲਕੁਲ ਖਤਰਾ ਤਾਂ ਬਣੇਗਾ ਬਣੇਗਾ ਆਰਥਿਕ ਸੰਕਟ ਤਾਂ ਰਹੇਗਾ ਬਿਜਲੀ ਦਾ, ਜਦੋਂ ਆਪਾਂ ਇੰਨੀ ਫ੍ਰੀ ਦੇ ਰਹੇ ਹਾਂ ਬਿਜਲੀ।
ਤੁਹਾਡੇ ਮੁਤਾਬਕ ਸਰਕਾਰ ਦੀ ਇਹ ਸਕੀਮ ਪੰਜਾਬ ਦੇ ਲਈ ਲਾਹੇਵੰਦ ਨਹੀਂ ਹੈ?
ਨਹੀਂ, ਮੈਂ ਜੇ ਮਤਲਬ ਇੱਕ ਪੰਜਾਬ ਦਾ ਵਾਸੀ ਹੋਣ ਦੇ ਨਾਤੇ ਵੀ ਤੇ ਇੱਕ ਟ੍ਰੇਡ ਯੂਨੀਅਨ ਹੋਣ ਦੇ ਨਾਤੇ ਵੀ ਇਹ ਸਕੀਮ ਬਿਲਕੁਲ ਲਾਹੇਵੰਦ ਨਹੀਂ ਹੈਗੀ, ਕਿਉਂਕਿ ਬਿਜਲੀ ਜਿਹੜੀ ਆ ਮਹਿੰਗੀ ਬਣਦੀ ਆ, ਛੇ ਸੱਤ ਰੁਪਏ ਯੂਨਿਟ ਥਰਮਲ ਪਲਾਂਟਾਂ ਦੀ ਬਿਜਲੀ ਪੈਦਾ ਹੁੰਦੀ ਹੈ, ਇਹਨੂੰ ਫ੍ਰੀ ਦੇਣਾ ਤਾਂ ਬਿਲਕੁਲ ਹੀ ਗਲਤ ਹੈਗਾ।
ਜੀ, ਆਉਣ ਵਾਲੇ ਜੀ ਜੀ ਗੱਲ ਕੀਤੀ ਜਾਵੇ ਇਹ ਵਿੱਤੀ ਸੰਕਟ ਜਿਹੜਾ, ਜਿਵੇਂ ਕਿ ਕੁਝ ਲੋਕਾਂ ਨੂੰ ਤਾਂ ਤਿੰਨ ਸੌ ਯੂਨਿਟ ਫ੍ਰੀ ਮਿਲਦੀ ਆ ਤੇ ਕੁਝ ਨੂੰ ਸਿਰਫ ਸਸਤੀ ਮਿਲਦੀ ਹੈ, ਪਰ ਜਿਹੜੇ ਲੋਕਾਂ ਨੂੰ ਇਸ ਦਾ ਲਾਹਾ ਉਸ ਤਰੀਕੇ ਦੇ ਨਾਲ ਨਹੀਂ ਮਿਲਦਾ, ਪਰ ਵਿੱਤੀ ਸੰਕਟ ਦਾ ਬੋਝ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਜੇਬ ਦੇ ਉੱਤੇ ਵੀ ਪਵੇਗਾ। ਇਸ ਸਾਰੇ ਸਿਨੈਰੀਓ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬਿਲ ਦੇਖੋ, ਜਿਹੜੇ ਬੰਦੇ ਬਿੱਲ ਦਿੰਦੇ ਨੇ, ਚਾਹੇ ਉਹ ਮਤਲਬ ਕਮਰਸ਼ੀਅਲ ਲੈਵਲ ਤੇ ਹੈਗੇ ਸਾਰੇ, ਜਾਂ ਜਿਹੜੇ ਸੱਤ ਕਿਲੋ ਵਾਟ ਤੋਂ ਉੱਪਰ ਵਾਲੇ ਹੈਗੇ ਨੇ ਖਪਤਕਾਰ, ਇਹ ਸਾਰਾ ਬੋਝ ਉਹਨਾਂ ਨੂੰ ਝੱਲਣਾ ਹੀ ਪੈਣਾ।
ਜੀ ਜੀ ਜੀ।
ਹਾਂ, ਦੂਸਰੀ ਗੱਲ ਹੈ ਵੀ ਇਹ ਓਵਰਆਲ ਇਹ ਪੰਜਾਬ ਦੇ ਸਾਰੇ ਲੋਕਾਂ ਨੂੰ ਇਹ ਝੱਲਣਾ ਪੈਣਾ ਹੈਗਾ, ਕਿਉਂਕਿ ਟੈਕਸ ਲਾ ਕੇ ਗਵਰਨਮੈਂਟ ਦਾ ਪੈਸਾ ਤਾਂ ਇਕੱਠਾ ਕਰਨਾ ਹੀ ਹੈ ਨਾ ਜੀ ਕਿਸੇ ਨਾ ਕਿਸੇ ਪਾਸੇ।
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜੇਕਰ ਅੱਜ ਬੇਸ਼ੱਕ ਤਿੰਨ ਸੌ ਯੂਨਿਟ ਹੋਵੇ ਜਾਂ ਫਿਰ ਤਿੰਨ ਸੌ ਯੂਨਿਟ ਤੋਂ ਵੱਧ ਜਿੰਨੀ ਵੀ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ, ਪਰ ਆਉਣ ਵਾਲੇ ਟਾਈਮ ਦੇ ਵਿੱਚ ਇਨਡਾਇਰੈਕਟ ਵੇ ਦੇ ਨਾਲ ਪੰਜਾਬ ਦੀ ਜਨਤਾ ਦੇ ਉੱਤੇ ਹੀ ਇਸ ਦਾ ਟੈਕਸ ਦੇ ਰੂਪ ਦੇ ਵਿੱਚ ਹੋਵੇ ਜਾਂ ਫਿਰ ਕਿਸੇ ਹੋਰ ਰੂਪ ਦੇ ਵਿੱਚ ਹੋਵੇ, ਇਸ ਦਾ ਬੋਝ ਉਹਨਾਂ ਨੂੰ ਹੀ ਸਹਿਣਾ ਪਵੇਗਾ।
ਬਿਲਕੁਲ ਸਹਿਣਾ ਪਏਗਾ ਜੀ, ਹਾਂਜੀ, ਬਿਲਕੁਲ ਬਿਲਕੁਲ।
ਜੀ, ਬਹੁਤ ਬਹੁਤ ਧੰਨਵਾਦ Sky News Punjab ਦੇ ਨਾਲ ਜੁੜਨ ਦੇ ਲਈ।
ਤੇ ਇੱਕ ਮੈਂ ਗੱਲ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਚਾਹੁੰਦਾ ਜਿਹੜੀ ਜ਼ਰੂਰੀ ਹੈ।
ਜੀ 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 ਜੀ
ਇਹ ਫ੍ਰੀ ਤੋਂ ਬਾਅਦ ਇੱਕ ਜਿਹੜੇ ਸਾਡੇ ਫਿਊਚਰ ਆ ਨਾ, ਸਾਡੇ ਬੱਚੇ ਆ, ਉਹਨਾਂ ਲਈ ਨੌਕਰੀਆਂ ਤੇ ਬਿਲਕੁਲ ਹੀ ਜੌਬ ਜਿਹੜੀ ਆ ਉਹ ਖਤਮ ਹੋ ਜਾਣੀਆਂ ਉਹਨਾਂ ਦੇ ਸਮੇਂ।
ਸਰ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਵੀ ਇਸ ਸਭ ਤੋਂ ਬਾਅਦ ਨੌਕਰੀਆਂ ਖਤਮ ਹੋ ਜਾਣਗੀਆਂ?
ਉਹ ਇਸ ਤਰ੍ਹਾਂ ਵੀ ਜਿੰਨਾ ਹੁਣ ਬਿਜਲੀ ਦੀ ਜਿਹੜੀ ਸਬਸਿਡੀ ਆ ਇਸ ਟਾਈਮ ਟਿਊਬਵੈੱਲਾਂ ਦੀ ਤੇ ਘਰ ਦੀ ਰਲਾ ਕੇ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਗੌਰਮੈਂਟ ਤੇ ਪੈ ਰਹੀ।
ਜੀ।
ਇਹੀ ਜੇ ਪੈਸਾ ਅਸੀਂ ਮਤਲਬ ਇੰਡਸਟਰੀ ਦੇ ਉੱਤੇ ਜਾਂ ਡਿਵੈਲਪਮੈਂਟ ਦੇ ਉੱਤੇ ਹੋਰ ਕੰਮਾਂ ਤੇ ਲਾਈਏ, ਤਾਂ ਉਹਦੇ ਨਾਲ ਰੁਜ਼ਗਾਰ ਜਿਹੜੇ ਆ ਵੱਧ ਸਕਦੇ ਆ।
ਜੀ, ਜੀ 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 ਤੇ ਰੁਜ਼ਗਾਰ ਦੀ ਜੀ
ਤੇ ਅਦਰਵਾਈਜ਼ ਤਾਂ ਫਿਰ ਹਾਂ ਰੁਜ਼ਗਾਰ ਵਧਾਏ ਜਾ ਸਕਦੇ ਆ ਅਗਰ ਆਪਾਂ ਇਹਨਾਂ ਨੂੰ ਕੰਟਰੋਲ ਕਰਕੇ ਸਬਸਿਡੀ ਨੂੰ ਚੱਲੀਏ, ਤਾਂ ਉਹ ਜਿੰਨਾ ਰੁਜ਼ਗਾਰ ਵਧੇਗਾ, ਉਹ ਨੈਚੁਰਲੀ ਉਹ ਬੱਚਿਆਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਨੌਕਰੀਆਂ ਵੀ ਬਣਨਗੀਆਂ।
ਜੀ ਤੁਹਾਡੇ ਕਹਿਣ ਦਾ ਭਾਵ ਹੈ ਵੀ ਬੱਚਿਆਂ ਨੂੰ ਇੰਨਾ ਐਲੀਜੀਬਲ ਹੀ ਬਣਾ ਦਿੱਤਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਹੁਣ ਦੇ ਸਮੇਂ ਦੇ ਵਿੱਚ, ਤਾਂ ਜੋ ਉਹਨਾਂ ਨੂੰ ਫ੍ਰੀ ਬਿਜਲੀ ਲੈਣ ਦੀ ਲੋੜ ਹੀ ਨਾ ਪਵੇ।
ਲੋੜ ਹੀ ਨਾ ਪਵੇ। ਹਾਂ, ਬਿਲਕੁਲ ਬਿਲਕੁਲ।
ਜੀ, ਬਹੁਤ ਬਹੁਤ ਧੰਨਵਾਦ ਸਕਾਈ ਨਿਊਜ਼ ਪੰਜਾਬ ਦੇ ਨਾਲ ਜੁੜਨ ਲਈ। ਤਾਂ ਪਾਵਰਕਾਮ ਅਧਿਕਾਰੀ ਦੇ ਵੱਲੋਂ ਤਾਂ ਇਸ ਸਭ ਨੂੰ ਲੈ ਕੇ ਇਹੀ ਕਿਹਾ ਗਿਆ ਹੈ ਕਿ ਫਿਲਹਾਲ ਇਸ ਨੂੰ ਲੈ ਕੇ ਨੋਟੀਫਿਕੇਸ਼ਨ ਨਹੀਂ ਆਇਆ ਹੈ, ਪਰ ਉਹਨਾਂ ਨੇ ਆਪਣੇ ਵੱਲੋਂ ਚਿੰਤਾ ਇਸ ਮਾਮਲੇ ਨੂੰ ਲੈ ਕੇ ਜ਼ਰੂਰ ਜ਼ਾਹਰ ਕੀਤੀ ਹੈ ਕਿ ਇਸ ਤਰੀਕੇ ਦੇ ਨਾਲ ਜੇਕਰ ਫ੍ਰੀ ਬਿਜਲੀ ਦਿੱਤੀ ਜਾਂਦੀ ਰਹੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਭਿਆਨਕ ਦ੍ਰਿਸ਼ ਦੇਖਣਾ ਪੈ ਸਕਦਾ ਹੈ। ਇਸ ਰਿਪੋਰਟ ਦੇ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।